ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਆਪਾਂ ਤੇਂਦੂਏ ਬਾਰੇ ਹੋਰ ਜਾਣਕਾਰੀ ਸਾਂਝੀ ਕਰਾਂਗੇ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਦੋਸਤੋ, ਇਸ ਟਾਈਮ ਤੇਂਦੂਆ ਪਟਿਆਲੇ ਜ਼ਿਲ੍ਹੇ ਦੇ ਲੰਗ ਪਿੰਡ ਦੇ ਵਿੱਚ ਪਹੁੰਚ ਚੁੱਕਿਆ ਗਾ। ਉੱਥੇ ਉੱਥੇ ਦੋਸਤੋ ਤੇਂਦੂਏ ਨੇ ਕਈ ਪਸ਼ੂਆਂ ਨੂੰ ਜ਼ਖਮੀ ਕਰ ਦਿੱਤਾ ਅਤੇ ਤੇਂਦੂਆ ਘਰਾਂ ਦੇ ਵਿੱਚ ਵੜਦਾ ਵੀ ਦੇਖਿਆ ਗਿਆ। ਉਸ ਦੀਆਂ ਸੀਸੀਟੀਵੀ ਫੋਟੋਜ਼ ਵੀ ਆ ਚੁੱਕੀਆਂ ਨੇ ਦੋਸਤੋ। ਪਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਅਫਵਾਹ ਮੰਨਦੇ ਨੇ, ਕਿਉਂਕਿ ਦੋਸਤੋ ਸਾਡੇ ਚੈਨਲ ਦੇ ਉੱਤੇ ਅਸੀਂ ਬਹੁਤ ਵੀਡੀਓ ਪਾ ਚੁੱਕੇ ਹਾਂ। ਪਹਿਲਾਂ ਸਾਡੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਤੇਂਦੂਆ ਆਇਆ ਸੀਗਾ, ਅਸੀਂ ਕਈ ਪਿੰਡਾਂ ਦੀਆਂ ਵੀਡੀਓ ਪਾਈਆਂ, ਉਦੋਂ ਵੀ ਲੋਕਾਂ ਨੇ ਇਸ ਨੂੰ ਅਫਵਾਹ ਮੰਨਿਆ। ਫਿਰ ਦੋਸਤੋ ਅਸੀਂ ਸੰਗਰੂਰ ਜ਼ਿਲ੍ਹੇ ਦੀਆਂ ਕਈ ਵੀਡੀਓ ਪਾਈਆਂ, ਉਸ ਤੋਂ ਬਾਅਦ ਵੀ ਲੋਕ ਅਫਵਾਹ ਮੰਨਦੇ ਸੀਗੇ। ਪਰ ਦੋਸਤੋ ਹੁਣ ਸੰਗਰੂਰ ਦੇ ਵਿੱਚ ਉਸਨੇ ਜਾਨਵਰਾਂ ਦੇ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਵੜ ਕੇ ਤੇਂਦੂਏ ਨੇ ਕਈ ਜਾਨਵਰਾਂ ਨੂੰ ਜ਼ਖਮੀ ਕਰ ਦਿੱਤਾ, ਇੱਕ ਬੱਛੇ ਦੇ ਕੰਨ ਖਾ ਗਿਆ ਅਤੇ ਤੁਸੀਂ ਨਾਲ ਨਾਲ ਦੇਖ ਸਕਦੇ ਹੋ, ਅਸੀਂ ਸਕਰੀਨ ਦੇ ਉੱਤੇ ਫੋਟੋਆਂ ਵੀ ਤੁਹਾਨੂੰ ਲਗਾ ਕੇ ਦਿਖਾ ਰਹੇ ਹਾਂ। ਦੋਸਤੋ, ਅਸੀਂ ਜ਼ਿਲ੍ਹਾ ਸੰਗਰੂਰ ਦੇ ਪਿੰਡ ਗੱਗੜਪੁਰ ਦੇ ਇੱਕ ਬਾਈ ਤਰਸੇਮ ਨਾਲ ਵੀ ਗੱਲਬਾਤ ਕੀਤੀ ਸੀਗੀ। ਅਸੀਂ ਉਸ ਦੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਵਾਂਗੇ ਵੀ ਉਹਨਾਂ ਦੇ ਭਈਏ ਨੇ ਕਿੱਥੇ ਤੇਂਦੂਆ ਦੇਖਿਆ ਸੀ, ਉਹਨਾਂ ਦੇ ਖੇਤ ਦੇ ਵਿੱਚ ਤੇਂਦੂਆ ਕਦੋਂ ਆਇਆ ਸੀਗਾ, ਤੇ ਸਾਰੀ ਗੱਲਬਾਤ ਤੁਸੀਂ ਸਾਡੀ ਵੀਡੀਓ ਦੇ ਵਿੱਚ ਜ਼ਰੂਰ ਸੁਣਿਓ। ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੈਂ GUNN PUNJAB DE ਚੈਨਲ ਤੋਂ ਬੋਲ ਰਿਹਾ।
ਹਾਂਜੀ ਹਾਂਜੀ।
ਕੌਣ, ਤਰਸੇਮ ਸਿੰਘ ਬੋਲ ਰਹੇ ਹੋ?
ਹਾਂਜੀ ਹਾਂਜੀ।
ਹਾਂਜੀ, ਹੋਰ ਕੀ ਹਾਲ ਚਾਲ ਨੇ? ਠੀਕ ਹੋ ਜੀ?
ਵਧੀਆ ਜੀ ਵਧੀਆ।
ਅੱਛਾ, ਤੇ ਅੱਜ ਆਪਣੇ ਚੀਤਾ ਆਪਣੇ ਖੇਤ ਆ ਗਿਆ ਸੀਗਾ?
ਰਾਤ ਆਇਆ ਸੀਗਾ ਜੀ, ਅੱਜ ਨਹੀਂ ਆਇਆ ਹੈਗਾ।
ਅੱਛਾ, ਰਾਤ ਆਇਆ ਸੀਗਾ।
ਹਾਂ, ਉਹ ਮੇਰਾ ਛੋਟੂ ਜਿਹਾ ਭਈਆ ਰੱਖਿਆ ਹੋਇਆ ਸੀਗਾ, ਅਸੀਂ ਬਾਗੇ ਤੇ ਦੂਸਰੇ ਫਾਰਮ ਤੇ ਤੇ ਅਸੀਂ ਸਾਡਾ ਸਾਡਾ ਚਿਕਸ ਆਇਆ ਸੀਗਾ।
ਅੱਛਾ। ਅੱਛਾ।
ਉਹ ਬਹਾ ਕੇ ਅਸੀਂ ਗਏ ਸੀਗੇ ਦੂਸਰੇ ਫਾਰਮ ਤੇ।
ਅੱਛਾ।
ਅਸੀਂ ਉਦੋਂ ਮਗਰੋਂ ਉਹ ਛੋਟੂ ਦੱਸ ਰਿਹਾ ਹੈਗਾ, ਦੇਖੋ ਮੈਂ ਤਾਂ ਨਹੀਂ ਦੇਖਿਆ ਹੈਗਾ, ਮੈਂ ਝੂਠ ਬੋਲਣ ਵਾਲੀ ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਬਾਕੀ ਹੁਣ ਪਿੰਜਰਾ ਅਸੀਂ ਲਾ ਰੱਖਿਆ ਉੱਥੇ।
ਅੱਛਾ।
ਹਾਂ, ਤੇ ਬਾਕੀ ਆ ਛੋਟੂ ਨੇ ਮੇਰੇ ਭਈਏ ਨੇ ਦੇਖਿਆ ਹੈਗਾ। ਉਹ ਕਹਿੰਦਾ ਵੀ ਹਾਂ, ਕਹਿੰਦਾ ਦੋ ਬੱਚੇ ਨੇ, ਇੱਕ ਵੱਡਾ ਗਾ।
ਅੱਛਾ। ਅੱਛਾ, ਹਾਂ, ਇਹੀ ਦੱਸਦੇ ਆ ਜੀ ਅਸੀਂ ਵੀ ਕਈ ਥਾਂ 'ਤੇ, ਕਿਉਂਕਿ ਅਸੀਂ ਕਈ ਪਿੰਡਾਂ 'ਚ, ਕਿਉਂਕਿ ਪਹਿਲਾਂ ਸਾਡਾ ਇੱਧਰ ਬਰਨਾਲੇ ਏਰੀਏ 'ਚ ਸੀਗਾ।
ਹਾਂਜੀ ਹਾਂਜੀ।
ਬਰਨਾਲੇ ਏਰੀਏ ਦੇ ਵਿੱਚ ਵੀ ਅਸੀਂ ਕਈ ਪਿੰਡਾਂ ਦੇ ਵਿੱਚ ਜਦੋਂ ਗਏ, ਉੱਥੇ ਸਾਨੂੰ ਇਹੀ ਦੱਸਿਆ ਵੀ ਨਾਲ ਬੱਚੇ ਵੀ ਨੇ ਉਹਦੇ।
ਹਾਂ, ਨਾਲ ਦੋ ਬੱਚੇ ਹੈਗੇ ਨੇ ਜੀ।
ਹਾਂ, ਬੱਚਿਆਂ ਦਾ ਵੀ ਸਾਨੂੰ ਜ਼ਿਕਰ ਕੀਤਾ ਆ, ਤੁਸੀਂ ਵੀ ਉਹੀ ਗੱਲ ਕਹਿ ਰਹੇ ਹੋ ਵੀ ਨਾਲ ਬੱਚੇ ਨੇ, ਹੈ ਨਾ?
ਹਾਂ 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 ਹਾਂ।
ਤੇ ਫਿਰ ਉੱਥੇ ਕੋਈ ਵੀਡੀਓ ਵੂਡੀਓ ਨਹੀਂ ਬਣਾਈ ਉਹਨਾਂ ਨੇ ਕੋਈ ਕਿਸੇ ਤਰ੍ਹਾਂ?
ਜੀ ਉਹਦਾ ਨਿਆਣਾ ਜੀ, ਉਹਦਾ ਬਾਪ ਛੋਟਾ ਬਈਆ ਹੈਗਾ, ਉਹਦਾ ਛੋਟਾ ਹੀ ਸੀ ਉਹਦਾ। ਅਸੀਂ ਦੂਸਰੇ ਫਾਰਮ ਤੇ ਪਾ ਕੇ ਸੀ ਮੁਰਗਾ ਭਰਨਾ ਸੀਗਾ, ਮੁਰਗੇ ਭਰਨ ਨੂੰ ਸਾਡੇ ਤੇ ਪਿੰਡ ਤਿਆਰ ਨਹੀਂ ਹੈਗਾ ਕੋਈ ਲੇਬਰ ਵਾਲਾ। ਫਿਰ ਅਸੀਂ ਇੱਥੇ ਦੂਸਰੇ ਫਾਰਮ ਤੋਂ ਲੇਬਰ ਚੱਕੀ, ਵੱਡੀ ਲੇਬਰ ਚੱਕੀ, ਜਿਹਦੇ ਕੋਲ ਮੋਬਾਇਲ ਮੂਲ ਨੇਗੇ, ਫਿਰ ਉਹ ਸਾਡੇ ਨਾਲ ਹੀ ਸੀਗੇ, ਉਹ ਅਸੀਂ ਦੂਜੇ ਫਾਰਮ ਤੋਂ ਫਾਰਮ ਮਾਲ ਭਰਨ ਲੱਗ ਗਏ।
ਅੱਛਾ। ਅੱਛਾ, ਕੋਈ ਨਿਸ਼ਾਨ ਨਿਸ਼ੂਨ, ਕੋਈ ਨੌਂਦਰਾਂ ਦੇ ਨਿਸ਼ਾਨ?
ਹਾਂ, ਨਿਸ਼ਾਨ ਹੈਗੇ ਨੇ।
ਅੱਛਾ, ਉਹਦੀ ਕੋਈ ਵੀਡੀਓ ਵੂਡੀਓ ਬਣਾਈ ਹੋਊ ਤੁਸੀਂ?
ਮੈਂ ਅਸੀਂ ਨੇ ਤਾਂ ਨਹੀਂ ਵੀਡੀਓ ਬਣਾਈ, ਉਹ ਵੀਡੀਓ ਬਣੀਆਂ ਪਈਆਂ ਨੇ, ਉਹ ਭੇਜ ਦਾਂਗੇ ਤੁਹਾਡੇ ਕੋਲੇ।
ਹਾਂ, ਜੇ ਹੈਗੀਆਂ ਨੇ ਤਾਂ ਦੇਖੋ ਆਹ ਆਪਣਾ
ਹਾਂ, ਬਾਕੀ ਹੁਣ ਅੱਜ ਪਿੰਜਰਾ ਲਾਤਾ ਇੱਥੇ, ਅੱਜ ਪਤਾ ਫਿਰ ਹੋਰ ਕਲੀਅਰ ਹੋ ਜਾਊਗਾ।
ਆਹ ਤੁਸੀਂ ਵੈਸੇ ਨੰਬਰ ਆਪਣਾ ਹੀ ਹੈ, ਇਹਨੂੰ ਤੁਸੀਂ ਸੇਵ ਕਰ ਲਿਓ ਅਤੇ ਜੇ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਤੁਸੀਂ ਸਾਨੂੰ ਫੋਨ ਕਰ ਲਿਓ।
ਹਾਂ, ਠੀਕ ਹੈ ਜੀ, ਠੀਕ ਆ।
ਦੂਜਾ ਨੰਬਰ 'ਤੇ ਜਿੰਨੀਆਂ ਵੀ ਜੇਕਰ ਤੁਹਾਡੇ ਕੋਲ ਕੋਈ ਵੀਡੀਓ ਬਣੀਆਂ ਹੋਈਆਂ ਜਾਂ ਤੁਹਾਡੇ ਕੋਲ ਹੈਗੀਆਂ ਨੇ ਤਾਂ ਉਹ ਸਾਨੂੰ ਜ਼ਰੂਰ ਭੇਜਿਓ, ਕਿਉਂਕਿ ਅਸੀਂ ਸਾਡੇ ਚੈਨਲ ਦੇ ਉੱਤੇ ਦਿਖਾਵਾਂਗੇ, ਕਿਉਂਕਿ ਲੋਕ ਇਸ ਚੀਜ਼ ਨੂੰ ਨਾ ਅਫਵਾਹ ਮੰਨਦੇ ਆ।
ਹੂੰ ਹਾਂ, ਮੰਨਦੇ ਨੇ, ਹਾਂ ਮੰਨਦੇ ਨੇ, ਜਿਹੜੇ ਤਾਂ ਦੇਖ ਲਿਆ ਦੇਖਾ।
ਹਾਂਜੀ। ਜੀ।
ਹਾਂ, ਤੇ ਉਹ ਤਾਂ ਉਹਦਾ ਦੇਖ ਉਹ ਮੰਨਦੇ ਨੇਗੇ, ਜਿਹਨੇ ਦੇਖ ਲਿਆ ਉਹਨੂੰ ਡਰ ਹੋ ਰਿਹਾ ਹੈਗਾ। ਹੁਣ ਸਾਡੇ ਤਾਂ ਉੱਧਰ ਜਿੰਨੇ ਖੇਤ ਨੇਗੇ, ਇੱਧਰ ਸਾਡਾ ਖੇਤ ਚੋਏ ਦੇ ਨਾਲ ਵੀ ਲੱਗਦਾ ਇੱਕ।
ਹਾਂਜੀ ਹਾਂਜੀ ਹਾਂ, ਅਸੀਂ ਤੁਹਾਡੇ ਪਿੰਡ ਆ ਕੇ ਗਏ ਹਾਂ ਪਰਸੋਂ ਚੌਥੇ।
ਹਾਂ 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 ਤੇ ਉੱਧਰ ਜਿਹੜੇ ਚੋਏ ਕਰੀ ਬਾਣ, ਉਹਦਾ ਪਾਣੀ ਲਾਉਣ ਨਹੀਂ ਹਲੇ ਤੱਕ ਕੋਈ ਗਿਆ ਹੈਗਾ।
ਆਪ ਹਾਂ, ਉੱਧਰ ਤਾਂ ਜੀ ਬਿਲਕੁਲ ਹੀ ਸੁੰਨਾ ਸੀਗਾ। ਬਾਈ ਹਰਵਿੰਦਰ ਸੀਗਾ, ਉਹਨਾਂ ਦਾ ਤੁਹਾਨੂੰ ਪਤਾ ਹੈਗਾ ਵੀ ਬੱਕਰੀਆਂ ਦਾ ਫਾਰਮ ਆ ਨਾ, ਉਹਨਾਂ ਨਾਲ ਵੀ ਆਪਣੀ ਗੱਲਬਾਤ ਹੋਈ ਸੀਗੀ ਅਤੇ।
ਹਾਂ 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 ਮੇਰੀ ਗੱਲ ਸੁਣੋ, ਜਮਾ ਕਲੀਅਰ ਜਾਣਕਾਰੀ ਦਊਂਗਾ ਮੈਂ, ਕੋਈ ਗੱਲ ਨਹੀਂ, ਕੋਈ ਗੱਲ ਦਾ। ਜੇ ਹੁਣ ਤੁਸੀਂ ਤੁਹਾਨੂੰ ਕਹੇ ਮੈਨੂੰ ਕਹੋਗੇ ਤੁਸੀਂ ਮੈਂ ਦੇਖਿਆ, ਮੈਂ ਨਹੀਂ ਦੇਖਿਆ ਹੈਗਾ।
ਓਕੇ।
ਦੇਖਾ ਮੇਰੇ ਕੋਲ ਥੋੜਾ ਬਈ, ਅਸੀਂ ਉਹ ਫਾਰਮ 'ਚ ਉਹਨੂੰ ਛੱਡ ਕੇ ਤੇ ਉਹ ਫਾਰਮ ਦੇ ਆਲੇ ਦੁਆਲੇ ਗੇੜੇ ਦੇ ਕੇ ਦੋ ਬੱਚੇ ਤੇ ਉਹਦੇ ਮਗਰ ਮਗਰ ਮਾਦਾ ਸੀ ਇਹ, ਚਿੱਟੀ ਮਾ ਚਿੱਟਾ ਮਾਦਾ ਹੋਣੀ।
ਓਕੇ। ਓਕੇ। ਓਕੇ।
ਹਾਂ, ਤੇ ਨਾਲ ਉਹਦੇ ਬੱਚੇ ਤੇ ਉਹ ਕੁੱਤੇ ਜਿਹੜੇ ਏਡੇ ਕਹਿੰਦਾ ਸੀਗਾ, ਮੇਰੇ ਕੋਲ ਸ਼ਿਕਾਰੀ ਕੁੱਤੇ ਰੱਖੇ ਹੋਏ ਨੇ ਫਾਰਮ ਤੇ ਵੀ।
ਹਾਂ।
ਕਹਿੰਦਾ ਐਡੇ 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 ਸਰਦਾਰ ਜੀ, ਕਹਿੰਦਾ ਉਹ ਸੀ, ਕਹਿੰਦਾ ਕਿਹੜੇ ਦੇ ਉਹ ਡਰਦਾ, ਸਾਡੇ ਕੋਲ ਬੁਖਾਰੀਆਂ ਨੇ ਵੱਡੀਆਂ।
ਅੱਛਾ ਜੀ। ਅੱਛਾ ਜੀ।
ਜਦੋਂ ਉਹਨਾਂ ਫਾਰਮ ਤੋਂ ਬੰਦੇ ਸੀ ਤੁਹਾਡਾ ਖੇਰ ਗੇੜਾ ਚੂਚੇ ਕਰਕੇ ਗੇੜਾ ਮਾਰਨ ਭੇਜਤੇ,
ਅੱਛਾ ਜੀ।
ਉਹ ਮੰਨ ਤੂੰ ਉਹ ਜਿਹੜੇ ਵੱਡੀ ਬੁਖਾਰੀ ਦੀ ਢੂਲ ਵਾਲੀ ਉਹ 'ਚ ਵੜ ਕੇ ਬੈਠ ਗਿਆ।
ਅੱਛਾ। ਅੱਛਾ।
ਹਾਂ, ਵੀ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਕਹਿੰਦੇ ਵੀ ਐਂ ਤਾਂ ਕਹਿੰਦੇ ਵਿੱਚ ਨੂੰ ਕਹਿ ਬਿਠਾ, ਮੈਂ ਠੀਕ ਆ ਸਰ, ਫਿਰ ਹੱਕ ਬਲਦਾ, ਮੈਂ ਚੱਲ ਆਪਦੀ ਸੇਫ ਤਾਂ ਕਰ ਦਿੰਦਾ। ਕਈ ਵਾਰ ਜਾਲੀ ਪੱਟ ਜਾਲੀਆਂ ਸਾਡੇ ਲੱਗੇ ਹੋਏ ਨੇ ਵਧੀਆ ਚ।
ਹਾਂ ਹਾਂ। ਓਕੇ।
ਹੂੰ ਚਲੋ ਕੋਈ ਨਹੀਂ, ਮੈਂ ਮੈਂ ਸਵੇਰੇ ਤੁਹਾਨੂੰ ਜਿਹੜਾ ਕਿ ਅੱਜ ਪਿੰਜਰਾ ਹਰਵੰਦਰ ਫਾਰਮ ਦਾ ਪਿੰਜਰਾ ਸੀ ਇੱਥੇ ਲੈ ਲਿਆਂਦਾ।
ਚਲੋ ਤੁਸੀਂ ਉਸ ਤੋਂ ਬਾਅਦ ਤੁਸੀਂ ਮੈਨੂੰ ਫੋਨ ਕਰ, ਕਿਵੇਂ ਜੀ? ਹਾਂ, ਅੱਛਾ ਅੱਛਾ।
ਮੈਡਮ ਨੂੰ ਵੀ ਇਤਲਾਹ ਦਿੱਤੀ ਤੀ ਸੀ ਨੇ, ਤੇ ਕੱਲ੍ਹ ਨੂੰ ਡੀ ਸੀ ਨੂੰ ਵੀ ਮਿਲਾਂਗੇ ਅਸੀਂ।
ਨਹੀਂ ਨਹੀਂ, ਜ਼ਰੂਰ ਡੀ ਸੀ ਨੂੰ ਮਿਲੋ, ਪ੍ਰਸ਼ਾਸਨ ਨੂੰ ਤੁਸੀਂ ਦੱਸੋ ਇਸ ਗੱਲਬਾਤ ਨੂੰ।
ਹਾਂ, ਕੱਲ੍ਹ ਨੂੰ ਡੀ ਸੀ ਨੂੰ ਮਿਲਾਂਗੇ ਕੱਲ੍ਹ ਨੂੰ।
ਨਹੀਂ, ਬਾਕੀ ਤੁਸੀਂ ਨਾ ਜਿਹੜੇ ਤੁਹਾਡੇ ਕੋਲ ਕੋਈ।
ਹਾਂ, ਉਦੋਂ ਬਾਅਦ ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਹਾਂਗਾ।
ਓਕੇ ਜੀ, ਓਕੇ।
ਹਾਂ, ਮੈਂ ਫਿਰ ਅਮਨ ਅਰੋੜੇ ਨੂੰ ਵੀ ਫੋਨ ਕਰੂੰਗਾ।
ਨਹੀਂ ਨਹੀਂ, ਜ਼ਰੂਰੀ ਆ।
ਜੀ
ਪਤਾ ਕੀ ਗੱਲ ਆ ਜੀ, ਇੱਧਰ ਨਾ ਕਾਫੀ ਟਾਈਮ।
ਹਾਂ, ਅਸਲ 'ਚ ਅਸਲ 'ਚ ਪਤਾ ਕਰਨਾ ਆ, ਮੈਨੂੰ ਪੂਰੀ ਸੱਚਾਈ ਦਾ ਪਤਾ ਲੱਗ ਜਮਾ ਫਿਰ, ਕਿਉਂ ਫਿਰ ਆਪਾਂ ਝੂਠੇ ਨਾ ਪਈਏ, ਗੱਲ ਤਾਂ ਇਹ ਆ ਗੱਲ।
ਨਹੀਂ ਨਹੀਂ। ਨਹੀਂ ਨਹੀਂ, ਗੱਲ ਐਂ ਆ ਵੀਰ ਜੀ, ਉੱਥੇ ਹੁਣ ਤਰਸੇਮ ਕੇ ਮੋਟਰ 'ਤੇ ਤਾਂ ਵਣ ਵਿਭਾਗ ਵਾਲੇ ਆ ਕੇ ਗਏ, ਉਹ ਕਹਿ ਕੇ ਗਏ ਵੀ ਇਹ ਤੇਂਦੂਆ ਹੀ ਹੈ।
ਹਾਂ ਹਾਂ, ਪੈ ਫਿਰ ਤਾਂ ਉਵੇਂ ਹੀ।
ਠੀਕ ਹੈ। ਨਹੀਂ ਚਲੋ, ਤੁਸੀਂ ਤੁਹਾਡੇ ਕੋਲ ਜਿਹੜੇ ਵੀ ਸਬੂਤ ਆ ਜਾਂ ਕੋਈ ਤੁਹਾਡੇ ਕੋਲ ਵੀਡੀਓ ਨਾ, ਆਹੀ WhatsApp number 'ਤੇ ਭੇਜੋ ਸਾਨੂੰ।
ਹਾਂ, ਠੀਕ ਆ ਜੀ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।